ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਸੀਂ ਕੱਲ੍ਹ ਨਿਕਲੇ ਹਾਂ ਤੇ ਅਸੀਂ ਜਾਣਾ ਸੀ BC, ਤੇ ਕੈਲਗਰੀ ਆਣ ਕੇ ਸਾਡਾ ਟਰੱਕ ਹੋ ਗਿਆ ਖਰਾਬ, ਤੇ ਉੱਥੋਂ ਅਸੀਂ ਠੀਕ ਕਰਵਾਇਆ, ਤੇ ਉੱਥੋਂ ਠੀਕ ਕਰਵਾ ਕੇ ਨਿਕਲੇ ਤੇ ਘੰਟੇ ਕੁ ਬਾਅਦ ਫਿਰ ਖਰਾਬ ਹੋ ਗਿਆ। ਤੇ ਹੁਣ ਰਾਤ ਦਾ ਅਸੀਂ ਉੱਥੇ ਹੀ ਆ ਤੇ ਗੈਸ ਸਟੇਸ਼ਨ ਹੈਗਾ ਵਾ, ਤੇ ਲੋਕੇਸ਼ਨ ਚੈੱਕ ਕਰੋ, ਲੋਕੇਸ਼ਨ ਬਹੁਤ ਵਧੀਆ ਵੈਸੇ। ਚੈੱਕ ਕਰੋ ਲੋਕੇਸ਼ਨ, ਬਹੁਤ ਵਧੀਆ। ਨਾਲ ਹੀ ਟਿਮ ਆ। ਤੇ ਹੁਣ ਆਪਾਂ ਟਿਮ ਤੋਂ ਜਾ ਕੇ ਤੇ ਚਾਹ ਚੁੱਕ ਕੇ ਆਉਂਦੇ ਆ। ਲਓ ਜੀ। ਆਹ ਬਾਈ ਹੁਣੀ ਆਏ ਆ ਗੋਲਡਨ BC। ਜੇ ਕਿਸੇ ਨੇ ਠੀਕ ਕਰਵਾਉਣਾ ਹੋਇਆ ਤੇ ਇਹਨਾਂ ਨੂੰ ਸੰਪਰਕ ਕਰ ਲਿਆ ਕਰੋ। ਸੋ ਇਹ ਬਾਈ ਹੁਣਾਂ ਦੀ ਵੈਨ ਆ, ਤੇ ਜਦੋਂ ਵੀ ਕਿਸੇ ਨੂੰ ਲੋੜ ਹੋਵੇ ਗੋਲਡਨ BC, ਇਹ ਪਹੁੰਚਦੇ ਆ। ਇਹ ਬਾਈ ਹੁਣੀ।
ਉਹ ਦੇਖੀਂ ਹਲਚਲ ਹੋਣੀ, ਗੋਰਿਆਂ 'ਚ ਗੱਲ ਹੋਣੀ, ਸਭ ਦੇ ਕਰਾਈਏ ਯਾਰਾ ਮੂੰਹ ਮਿੱਠੇ, ਮੂੰਹ ਮਿੱਠੇ। ਉਹ ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ, ਹੱਟ ਪਿੱਛੇ। ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ, ਹੱਟ ਪਿੱਛੇ। ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ, ਹੱਟ ਪਿੱਛੇ। ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ, ਹੱਟ ਪਿੱਛੇ।
ਇਹ ਮਸਾਲੇ ਵਾਲੀ ਕਿ ਦੂਸਰੀ?
ਮਸਾਲਾ ਟੀ ਹੈ।
ਮਸਾਲਾ ਟੀ ਪੰਜਾਬੀ। ਲੈ ਬਾਈ ਸਾਨੂੰ ਚਾਹ ਪਿਆਉਣ ਡਿਆ ਕਹਿੰਦਾ।
ਲਓ ਜੀ।
ਧੰਨਵਾਦ।
ਆ ਸ਼ੂਗਰ ਪਾ ਲਈ ਜੀ ਆਪਾਂ।
ਓਕੇ,
ਸ਼ੂਗਰ ਆਮ।
ਸ਼ੂਗਰ ਖੁੱਲ ਗਈ, ਸ਼ੂਗਰ ਖੁੱਲੀ। ਚਲੋ, ਇਹ ਐਸਕੋ ਦਾ ਪੰਪ ਹੈ ਨਾ? ਐਸਕੋ ਦਾ, ਐਸੋ Golden BC।
ਹਾਂਜੀ, ਐਸਓ ਗੈਸ ਸਟੇਸ਼ਨ ਹੈ ਜੀ। ਹਾਂ।
ਉੱਥੇ ਦੇਸੀ ਚਾਹ ਵੀ ਮਿਲਦੀ ਆ ਆਪਣੀ, ਜਿਹਨੇ ਪੀਣੀ ਪੀ ਸਕਦਾ।
ਮੋਸਟ welcome ਜੇ ਕੋਈ ਆਵੇ, ਜੀਨੇ ਜਾਣਾ ਬੇਸ਼ੱਕ ਜਾਵੇ, ਸਸਤਾ ਸਰਕਲ ਕਿੱਥੇ ਬਣਾਵੇ ਨੀ ਮੁੰਡਾ ਮਹਿੰਗਾ ਏ।
ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਮਿਲਾਉਂਦੇ ਆ ਮਨਕੀਰਤ AULAKH ਨਾਲ। ਵੈਸੇ ਫੇਸ ਮਿਲਦਾ ਕਿ ਨਹੀਂ ਮਿਲਦਾ? ਵੈਸੇ ਮੈਂ ਜਦੋਂ ਫਸਟ ਟਾਈਮ ਭਾ ਨੂੰ ਵੇਖਿਆ ਸੀ ਤੇ ਮੈਨੂੰ ਐ ਲੱਗਾ, ਮੈਂ ਕਿਹਾ ਯਾਰ ਮਨਕੀਰਤ AULAKH mechanic ਦਾ ਕੰਮ ਕਰਨ ਲੱਗ ਪਿਆ ਜਾਪਦਾ। ਤੇ ਫਿਰ ਮੈਨੂੰ ਦੂਸਰੇ ਬ੍ਰਦਰ ਨੇ ਦੱਸਿਆ, ਕਹਿੰਦੇ ਇਹ ਉਹਨਾਂ ਦੇ ਕਜ਼ਨ ਬ੍ਰਦਰ ਆ। ਤੇ ਅਸੀਂ ਇੱਥੇ ਗੋਲਡਨ BC ਆਏ ਹੋਏ ਆ ਤੇ ਸਾਡਾ ਟਰੱਕ ਖਰਾਬ ਹੋਇਆ ਤੇ ਕਾਲ ਕੀਤੀ ਤੇ ਭਾਈ ਸਾਹਿਬ ਆਏ। ਚਲੋ ਵਧੀਆ, ਇਸੇ ਬਹਾਨੇ ਪਤਾ ਲੱਗ ਗਿਆ ਕਿ ਚਲੋ ਉਹਨਾਂ ਦੇ ਬ੍ਰਦਰ ਆ। ਤੇ ਕੀ ਨਾਂ ਭਾਜੀ ਆਪਣਾ?
ਮੇਰਾ ਨਾਮ ਹੈ ਜੀ ਜਗਰੂਪ ਸਿੰਘ ਸੰਧੂ।
ਤੇ ਪਿੱਛੋਂ ਕਿੱਥੋਂ ਜੇ?
ਪਿੱਛੋਂ ਅਸੀਂ ਫਿਰੋਜ਼ਪੁਰ ਤੋਂ ਹਾਂ ਜੀ।
ਫਿਰੋਜ਼ਪੁਰ।
ਹਾਂਜੀ।
ਤੇ ਮਨਕੀਰਤ AULAKH ਸਕਾ ਬ੍ਰਦਰ, ਮਤਲਬ ਕਜ਼ਨ ਬ੍ਰਦਰ ਹੈ ਮਾਸੀ ਦਾ?
ਕਜ਼ਨ ਬ੍ਰਦਰ ਹੈ ਜੀ ਮੇਰਾ।
ਅੱਛਾ, ਕਿੰਨੇ ਸਾਲ ਛੋਟਾ ਜਾਂ ਵੱਡਾ?
ਜੀ। 2 ਸਾਲ ਛੋਟਾ ਜੀ ਮੇਰੇ ਤੋਂ।
ਅੱਛਾ, ਤੇ ਵੈਸੇ ਫੇਸ ਤੁਹਾਡਾ ਵੇਖ ਕੇ ਤੇ ਉਹਦੇ ਫਿਰ ਭੁਲੇਖਾ ਜ਼ਰੂਰ ਪੈਂਦਾ ਵਾ।
ਜੀ। ਹਾਂਜੀ, ਫੇਸ ਰਲਦਾ ਜੀ, ਹਾਂਜੀ ਆ।
ਹਾਂ, ਤੇ ਇੱਥੇ ਤੁਸੀਂ ਮਕੈਨਿਕ ਦਾ ਕੰਮ ਕਿੰਨੇ ਕੁ ਚਿਰ ਤੋਂ ਕਰਨ ਡਏ ਜੇ?
ਗੋਲਡਨ 'ਚ ਸਾਨੂੰ ਤਕਰੀਬਨ ਹੋ ਗਿਆ ਜੀ 2 ਸਾਲ ਦੇ ਕਰੀਬ।
2 ਸਾਲ।
ਹਾਂਜੀ।
ਤੇ ਜਿਹੜੀ ਆਪਣੀ ਹੈਗੀ ਆ, ਕੀ ਨਾਮ ਆਪਣਾ? ਹਾਂ, New Millennium Tyre.
New Millennium Tyre. ਹਾਂਜੀ।
ਤੇ 24 ਆਵਰ ਸਰਵਿਸ ਦਿੰਦੇ, ਤੇ ਜਿਹਦੇ ਕਿਤੇ ਮਤਲਬ ਕਿਸੇ ਨੂੰ ਕੋਈ ਪ੍ਰੋਬਲਮ ਹੋ ਜੇ ਨਾਲ ਹੀ?
ਹਾਂਜੀ। ਹਾਂਜੀ, ਸਾਡੇ ਕੋਲ ਮਕੈਨੀਕਲ ਕੰਮ ਹੈ ਜੀ, ਟਾਇਰਸ ਦਾ ਕੰਮ ਹੈ, ਕਾਰਾਂ ਦਾ ਕੰਮ ਹੈ ਸਾਰਾ।
ਅੱਛਾ
ਹਾਂਜੀ, ਮਤਲਬ ਕੋਈ ਬੰਦਾ ਮਕੈਨੀਕਲ ਪੱਖੋਂ ਜਾਣ ਨਹੀਂ ਦਿੰਦੇ ਇੱਥੋਂ ਹੀ।
ਅੱਛਾ, ਮਤਲਬ ਕਿ ਹਨੇਰੇ ਸਵੇਰੇ ਜੇ ਕਿਸੇ ਨੂੰ ਲੋੜ, any time.
Any time, any time, any time.
ਤੇ ਆਪਣਾ ਨੰਬਰ ਮਾੜਾ ਜਿਹਾ ਬੋਲ ਦਿਓ,
ਸਾਡਾ ਨੰਬਰ ਹੈਗਾ ਜੀ ਗੋਲਡਨ ਦਾ 250 2 250 290 0010।
ਹੌਲੀ ਹੌਲੀ ਬੋਲ। ਇਹ ਚੇਤਾ ਰੱਖ ਲਿਓ। ਬਾਕੀ ਹਾਂ, ਬਾਕੀ ਮੈਂ ਵੀ ਮੈਂਸ਼ਨ ਕਰ ਦਾਂਗਾ ਨੰਬਰ।
Golden BC।
ਤੇ ਹਨੇਰੇ ਸਵੇਰੇ ਬਾਈ ਚਾਂਸ ਕਿਸੇ ਨੂੰ ਲੋੜ ਪਵੇ। ਅੱਛਾ, ਏਰੀਆ ਕਿੱਥੋਂ ਤੱਕ ਕਵਰ ਕਰਦੇ ਜੇ?
ਏਰੀਆ ਜੀ ਅਸੀਂ ਇੱਧਰੋਂ ਜੇ ਆਪਾਂ ਸਰੀ ਵਾਲੀ ਸਾਈਡ ਦੀ ਗੱਲ ਕਰਦੇ ਹਾਂ, ਇੱਧਰੋਂ ਰੈਵਸਟਾਕ, ਸਿਕਾਮੂਸ ਤੱਕ ਗੋਲਡਨ ਤੋਂ, ਇੱਧਰੋਂ ਕੈਲਗਰੀ ਵਾਲੀ ਸਾਈਡ ਲੇਕ ਲੂਇਸ, ਬੈਂਫ ਤੱਕ।
ਅੱਛਾ, ਹੂੰ, ਓਕੇ।
ਅੱਗੇ ਫਿਰ ਸਾਡੀਆਂ ਬ੍ਰਾਂਚਾਂ ਹੋਰ ਵੀ ਨੇ, ਕੈਲਗਰੀ ਆ, ਇੱਧਰ ਕੈਮਲੂਪ ਆ, ਫਿਰ ਐਬਸਫੋਰਡ ਆ, ਸਰੀ, ਫੋਰਟ ਕੈਲ।
ਠੀਕ ਹੈ। ਅੱਛਾ, ਮਤਲਬ ਜੇ ਕਿਤੇ ਲੋੜ ਪਵੇ ਤਾਂ ਆਪਾਂ ਤੁਹਾਨੂੰ ਕਾਲ ਕਰਕੇ ਹੋਰ ਵੀ ਕਿਸੇ ਪਾਸੇ ਦੀ ਮਤਲਬ।
ਸਾਡੀਆਂ ਜੀ ਨਿਊ ਮਿਲੇਨੀਅਮ ਟਾਇਰ ਦੀਆਂ ਜੀ ਸਾਡੀਆਂ ਤਕਰੀਬਨ 17 ਬ੍ਰਾਂਚਾਂ ਨੇ, 17 ਲੋਕੇਸ਼ਨ ਨੇ, 17 ਲੋਕੇਸ਼ਨ ਆ ਆਲ ਓਵਰ ਕੈਨੇਡਾ ਆ।
ਅੱਛਾ, ਪੂਰੇ ਕੈਨੇਡਾ 'ਚ? ਓਕੇ।
ਹਾਂਜੀ।
ਚਲੋ, ਇੱਥੇ ਆਏ ਨੂੰ ਕਿੰਨਾ ਚਿਰ ਹੋ ਗਿਆ ਜੀ ਕੈਨੇਡਾ 'ਚ?
ਕੈਨੇਡਾ ਜੀ 7 ਸਾਲ ਹੋ ਗਏ ਮੈਨੂੰ ਆਏ ਨੂੰ ਜੀ।
ਚਲੋ, ਬੜਾ ਵਧੀਆ ਫਿਰ ਤੇ। ਹੋਰ ਕੋਈ ਗੱਲਬਾਤ ਹੋਵੇ ਤਾਂ ਸਾਨੂੰ ਵੈਸੇ ਦੱਸ ਦਿਓ।
ਬਸ ਜੀ, ਗੱਲਬਾਤ ਕੋਈ ਨਹੀਂ, ਬਸ ਤੁਹਾਡੇ ਵਰਗੇ
ਵੈਸੇ ਸੁਭਾਅ ਬਾਈ ਦਾ ਵਧੀਆ। ਵੈਸੇ ਮੈਂ ਇੱਕ ਚੀਜ਼ ਵੇਖੀ ਆ, ਮਤਲਬ ਕਿ ਜਿਸ ਤਰ੍ਹਾਂ ਦੇ ਹੁੰਦੇ ਆ ਨਾ ਕਈ ਮਤਲਬ ਰੁੱਖੇ ਜਿਹੇ ਵਾਲੇ, ਪਰ ਨਹੀਂ, ਹੱਸਮੁਖ ਹੈ ਬੰਦਾ।
ਜੀ। Thank you ਜੀ, thank you.
ਚਲੋ, ਬਾਕੀ ਬਾਈ ਦਾ ਯਾਦ ਰੱਖਿਓ, New Millennium Tyres Golden BC ਤੋਂ।
Golden BC।
ਤੇ ਬਾਕੀ ਮੈਂ ਨੰਬਰ ਮੈਂਸ਼ਨ ਕਰ ਦਾਂਗਾ। ਤੇ ਧੰਨਵਾਦ ਭਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਓਕੇ ਜੀ, okay.
ਓਕੇ ਜੀ, thank you.
ਸੀ ਤ੍ਰੇਤਾ ਆਇਆ, ਨੱਚੀ ਕਲ ਸਰੋਸਰੀ, ਕਲ ਨਾਰਦ ਡਉ ਆਇਆ। ਅੰਮਾ ਨੂੰ ਤਾਰਨ ਦੇਵਤਿਆ, ਮਹਿਖਾਸੁਰ ਸੁੰਡ ਅਪਾਇਆ। ਜੀਤ ਲਏ ਤਿਨ ਦੇਵਤੇ, ਤਿਹ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਈ ਕੈ, ਸਿਰ ਉੱਪਰ ਛੱਪਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ, ਤਿਨ ਗਿਰ ਕੈ ਲਾਸ ਚਕਾਇਆ। ਡਰ ਕੈ ਹੱਥੋਂ ਦਾਨਵੀ, ਜਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗ ਸਾਹ, ਇੰਦਰ ਬ੍ਰਿਥਾ ਸੁਣਾਈ ਆਪਣੇ ਹਾਲ ਦੀ, ਛੀਨ ਲਈ ਠੁਕਰਾਈ ਸਾਤੇ ਦਾਨਵੀ।
ਸਿ ਸਿਮਰੈ ਤਿਨ ਆਪ ਸਿਮਰਾਏ, ਨਾਨਕ ਤਾ ਕੈ ਲਾਭ ਗੋਪਾਲ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਸਗਲੇ ਊਚਾ। ਪ੍ਰਭ ਕੈ ਸਿਮਰਨ ਕਿਛ ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਸੁਝੈ। ਪ੍ਰਭ ਕੈ ਸਿਮਰਨ ਨਾਹੀ ਪ੍ਰਕਾਸ਼ਾ, ਪ੍ਰਭ ਕੈ ਸਿਮਰਨ ਪੂਰਨ ਆਸਾ।
ਸੋ ਅਸੀਂ ਹੈਗੇ ਆ ਜੀ BC ਤੇ ਸਰੀ ਦੇ ਵਿਚਕਾਰ। ਸੋ ਅਸੀਂ ਹੈਗੇ ਆ BC 'ਚ ਜਿਹੜਾ ਟਰੱਕਾਂ ਦਾ ਪਾਰਕਿੰਗ ਹੈਗਾ ਵਾ, ਉੱਥੇ ਤੁਹਾਨੂੰ ਦਿਖਾਉਣਾ ਮੈਂ।
ਉਹ ਨਹੀਂ ਦੱਸਣਾ ਕਿ ਜਿਹੜੀ ਇਹ ਟਰਾਂਸਪੋਰਟ ਨੀ, ਉਹ ਚੂਜ਼ ਕਰੀਦਾ ਹਮੇਸ਼ਾ ਹੀ ਟਰੱਕ ਰੂਟ ਨੀ। ਖੁੱਲੇ ਰੋਡ ਉੱਤੇ ਜੱਟ ਪਾਉਂਦਾ ਫਿਰੇ ਬਾਜੀਆਂ, ਕਿੱਥੋਂ ਛੇਤੀ 53 ਫੁੱਟਾਂ ਆਉਂਦਾ ਲੋਟ ਨੀ। ਉਹ ਤਾਂ ਡਾਊਨ ਟਾਊਨ ਵਿੱਚ ਗੇੜੇ ਕੱਢਦੀ ਹੋਣੀ ਆ, ਉਹ ਸਾਨੂੰ ਚਿੱਟਿਆਂ ਟਰੱਕਾਂ ਵਿੱਚ ਲੱਭਦੀ ਹੋਣੀ ਆ, ਸਾਨੂੰ ਚਿੱਟਿਆਂ ਟਰੱਕਾਂ ਵਿੱਚ ਲੱਭਦੀ ਹੋਣੀ ਆ, ਸਾਨੂੰ ਚਿੱਟਿਆਂ ਟਰੱਕਾਂ ਵਿੱਚ ਲੱਭਦੀ ਹੋਣੀ ਆ, ਸਾਨੂੰ ਚਿੱਟਿਆਂ।
ਕੋਕਾ ਹਿੱਲ ਦੀਆਂ ਪਹਾੜੀਆਂ। ਇਹ ਜਾਣਾ ਕੋਕਾ ਹਿੱਲ। ਸ਼ੀਸ਼ਾ ਸਾਹਿਬ। ਮੈਂ ਕਰਦਾ ਮਾੜਾ ਹੈਂ।
ਮੰਨੇ ਕੀ ਹਾਲ ਨੇ? ਉਧਰ ਹੀ ਚੂਹੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਐਤਕੀ ਵਲੌਗ ਬਣਿਆ ਨਹੀਂ ਆਪਣੇ ਕੋਲ ਉਹੋ ਜਿਹਾ, ਕਿਉਂਕਿ ਇੱਕ ਤਾਂ ਆਪਣਾ ਟਾਈਮ ਨਹੀਂ ਲੱਗਾ ਤੇ ਟੂਰ ਆਪਣਾ ਕਾਫੀ ਲੰਮਾ ਹੋ ਗਿਆ। 10 ਦਿਨਾਂ ਬਾਅਦ ਅੱਜ ਵਾਪਸ ਆਏ ਆ। ਆਹ ਵੇਖੋ, ਇਸ ਤਰ੍ਹਾਂ ਆਪਣਾ ਸਮਾਨ ਪਿਆ ਜਿਹੜਾ ਲਿਆਂਦਾ ਹੁਣ। ਤੇ ਟੂਰ ਆਪਣਾ USA ਦਾ ਐਤਕੀ 10 ਦਿਨ ਦਾ ਟੂਰ ਹੋ ਗਿਆ। ਸੋ ਟੂਰ ਵਧੀਆ ਰਿਹਾ। ਤੇ ਇੱਕ ਚੀਜ਼ ਹੋਰ ਮੈਂਸ਼ਨ ਕਰਾਂਗਾ ਕਿ ਅਸੀਂ ਕੋਕਾ ਹਿੱਲ ਤੋਂ ਜਾਣ ਡਏ ਹਾਂ ਤੇ ਸਾਡਾ ਟਰੱਕ ਜਿਹੜਾ ਵਾ ਥੋੜ੍ਹਾ ਜਿਹਾ ਗਰਮ ਹੁੰਦਾ ਸੀ ਤੇ ਅਸੀਂ ਉਹਨੂੰ ਖਿਲਾਰਦੇ ਹਾਂ ਬਾਰ-ਬਾਰ, ਕੋਈ ਅੱਧੇ ਘੰਟੇ, ਘੰਟੇ ਬਾਅਦ। ਤੇ ਉੱਥੇ ਇੱਕ ਗੋਰਾ ਆਇਆ ਤੇ ਵੀਡੀਓ ਜਿਹੀ ਬਣਾ ਕੇ ਕਹਿੰਦਾ, "ਜੀ ਤੁਸੀਂ ਹਿੱਟ ਕਰਕੇ ਆਏ ਜੇ।" ਮੈਂ ਕਿਹਾ, ਸਾਡਾ ਤਾਂ ਹਿੱਟ ਹੀ ਹੋਇਆ ਕਿਸੇ ਪਾਸੇ, ਹਿੱਟ ਕਿੱਥੋਂ ਹੋਣਾ ਵਾ? ਤੇ ਉਹ ਬਾਅਦ 'ਚ ਮੈਨੂੰ ਜਿਹੜਾ ਹਿਸਾਬ ਨਾਲ ਲੱਗਾ ਕਿ ਇਹ ਬੰਦਾ ਜਿਹੜਾ ਸੀ, ਇਹ ਮਤਲਬ ਕਿ ਕਮਾਈ ਦਾ ਸਾਧਨ ਉਹ ਹੈਗਾ ਵਾ। ਕਿ ਪਤਾ ਮਤਲਬ ਕਿ ਆਪਾਂ ਬੰਦੇ ਨੂੰ ਕਹਿ ਦਈਏ ਜੀ ਤੁਸੀਂ ਹਿੱਟ ਕਰਕੇ ਆਏ ਜੋ, ਅਗਲਾ ਬੰਦਾ ਘਬਰਾ ਕੇ ਕਹਵੇ, "ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ", ਉਹ ਲਟਰ ਪਟਰ ਜੋ ਵੀ ਹੈਗਾ ਵਾ। ਸੋ ਅਸੀਂ ਉਹਨੂੰ ਕਿਹਾ ਕਿ ਜੇ ਹਿੱਟ ਹੋਇਆ ਤੇ ਤੇਰਾ ਕੋਈ ਨੁਕਸਾਨ ਹੋਇਆ ਹੋਣਾ, ਤੇ ਉਹ ਕਹਿੰਦਾ, "ਨਹੀਂ ਨਹੀਂ," ਕਹਿੰਦਾ, "ਮੈਨੂੰ ਸ਼ਾਇਦ ਭੁਲੇਖਾ ਲੱਗ ਗਿਆ ਹੋਵੇ ਤੇ ਤੁਹਾਡੀ ਕੰਪਨੀ ਦਾ ਟਰੱਕ ਸੀ ਜਾਂ ਕੋਈ ਹੋਰ ਸੀ।" ਤੇ ਬਾਅਦ 'ਚ ਉਹਨੇ ਕੰਪਨੀ 'ਚ ਫੋਨ ਕਰਕੇ ਕਿਹਾ, ਜੀ ਮੈਨੂੰ ਇਸ ਤਰ੍ਹਾਂ ਤੁਹਾਡੀ ਆਹ ਕੰਪਨੀ ਆ, ਆਹ ਨੰਬਰ ਹੈ ਤੇ ਇਹ ਹਿੱਟ ਕਰਕੇ ਆਇਆ। ਉਹ ਕੁਦਰਤੀ ਮੈਂ ਉਹ ਬੰਦੇ ਦੀ ਵੀਡੀਓ ਬਣਾਈ ਸੀ ਤੇ ਟ੍ਰੇਲਰ ਦੀ ਵਗੈਰਾ ਮੈਂ ਸ਼ਾਰਟ ਕਰਨ ਡਿਆ ਤੇ ਮੈਂ ਵੈਸੇ ਉਹ ਕਰ ਲਈ। ਮੇਰਾ ਕਹਿਣ ਦਾ ਭਾਵ ਹੈ ਕਿ ਇਹੋ ਜਿਹੇ ਬੰਦਿਆਂ ਤੋਂ ਬਚ ਕੇ, ਜੇ ਉਹ ਤੁਹਾਨੂੰ ਕੋਈ ਇਹੋ ਜਿਹਾ ਬੰਦਾ ਟੱਕਰਦਾ ਕਿ ਤੁਸੀਂ ਹਿੱਟ ਕਰਕੇ, ਤੇ ਆਟੋ ਉਸੇ ਟਾਈਮ ਉਹਦੀ ਵੀਡੀਓ ਬਣਾਓ, ਉਹ ਕੀ ਕਹਿਣ ਡਿਆ ਵਾ, ਕਿਉਂਕਿ ਇਹੋ ਜਿਹੇ ਜਿਹੜੇ ਨਾ ਕਮਾਈ ਦਾ ਸਾਧਨ ਬਣਾਉਣ ਵਾਲੇ ਬੜੇ ਆ। ਤੇ ਐਤਕੀ ਆਪਣਾ ਜਿਹੜਾ ਮੇਰਾ ਟੂਰ ਆ 10 ਦਿਨਾਂ ਦਾ ਹੋਇਆ, ਚਲੋ ਮਤਲਬ ਟਾਈਮ ਨਹੀਂ ਲੱਗਾ ਬਣਾਉਣ ਦਾ। ਛੋਟੇ ਛੋਟੇ ਸ਼ਾਟ ਲਏ ਆ, ਉਹ ਸ਼ਾਟ ਮੈਂ ਵਿੱਚ ਐਡ ਕਰ ਦਾਂਗਾ ਤੇ ਕੋਸ਼ਿਸ਼ ਕਰਾਂਗਾ ਕਿ ਅਗਲੇ ਵਾਰੀ ਵਲੌਗ ਬਣਾਵਾਂ ਵਧੀਆ, ਕਿਉਂਕਿ ਐਤਕੀ ਮੇਰਾ ਆਪਣਾ ਮੂਡ ਵੀ ਜਿਹੜਾ ਸੀ ਉਹ ਮਤਲਬ ਵਲੌਗ ਬਣਾਉਣ ਦੇ ਉਸ 'ਚ ਇੰਨਾ ਹੈ ਨਹੀਂ, ਇੰਟਰਸਟਿਡ ਨਹੀਂ ਹੈਗਾ, ਉਹ ਨਹੀਂ ਪਤਾ ਕਿ। ਸੋ ਬਾਕੀ ਮਿਲਦੇ ਹਾਂ ਅਗਲੇ ਵਲੌਗ 'ਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ। ਸੋ ਇੱਕ ਚੀਜ਼ ਦਾ ਬੜਾ ਹੋਇਆ ਕਿ ਆਪਣਾ ਜਿਹੜਾ ਆਪਾਂ ਸੁਣਿਆ ਵਾ ਕਿ ਇੰਡੀਆ ਤੇ ਪਾਕਿਸਤਾਨ ਦਾ ਜੋ ਵੀ ਹੈਗਾ, ਪਰ ਹੋਇਆ ਜੋ ਵੀ ਹੋਣ ਡਿਆ ਬਹੁਤ ਗਲਤ ਹੈ। ਕਿਸੇ ਦਾ ਕੁਛ ਨਹੀਂ ਜਾਣਾ, ਆਮ ਜਨਤਾ ਦਾ ਜ਼ਿਆਦਾ ਨੁਕਸਾਨ ਹੈ। ਪੋਲੀਟੀਸ਼ਨ ਜਿਹੜੇ ਆਪਣੇ ਫਾਇਦੇ ਲਈ ਕੁਛ ਵੀ ਕਰ ਸਕਦੇ ਤੇ ਕਿਸੇ ਵੀ ਹੱਦ ਤੱਕ ਉਹ ਜਾ ਸਕਦੇ ਆ। ਇਹ ਕੋਈ ਹੈ ਨਹੀਂ ਗੀ ਕਿ ਅੱਜ ਕੋਈ ਨਵੀਂ ਹੈ, ਪੁਰਾਣੀ ਚੱਲਦੀ ਆਉਣ ਡਈ। ਕਿਉਂਕਿ ਪੋਲੀਟੀਸ਼ਨ ਤੇ ਨਾ ਕਿਸੇ ਦਾ ਬਣਿਆ ਤੇ ਨਾ ਕੋਈ ਬਣਦਾ। ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ ਤੇ ਜੰਗ ਜੁੰਗ ਵਾਲਾ ਕੋਈ ਇਹੋ ਜਿਹਾ ਨਾ ਹੀ ਮਾਹੌਲ ਬਣੇ ਤੇ ਨਾ ਹੀ ਮਹਾਰਾਜ ਬਣਾਵੇ, ਕਿਉਂਕਿ ਉੱਧਰ ਵੀ ਸਾਡੇ ਆ ਤੇ ਇੱਧਰ ਵੀ ਸਾਡੇ ਆ, ਤੇ ਦੋਵੇਂ ਪਾਸੇ ਸਾਡੇ ਹੀ ਆ। ਅਸਲੀ ਪੰਜਾਬ ਤੇ ਸਾਡਾ ਉੱਧਰ ਹੀ ਆ ਜੇ ਮੇਨ ਵੇਖਿਆ ਜਾਵੇ।
ਤੇ ਬਾਕੀ ਹੈ ਕਿ ਚਲੋ ਜੋ ਪਿਆਰ ਮੁਹੱਬਤ 'ਚ ਗੱਲ ਆ, ਉਹ ਲੜਾਈ ਝਗੜੇ 'ਚ ਹੈ ਨਹੀਂ। ਬਾਕੀ ਸਰਕਾਰਾਂ ਜੋ ਮਰਜ਼ੀ ਕਰਦੀਆਂ ਰਹਿਣ, ਕੋਸ਼ਿਸ਼ ਇਹ ਕਰਿਆ ਕਰੋ ਕਿ ਆਪਸ 'ਚ ਬਣਾਈ ਰੱਖੋ। ਬਾਕੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।